ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਲਾਕ ਨਾਭਾ ਦੇ ਤਕਰੀਬਨ 11 ਪਿੰਡਾਂ ਨੂੰ ਅੱਜ ਅਸੀਂ ਲਗਭਗ 25 ਲੱਖ ਰੁਪਏ ਦੀ ਗ੍ਰਾਂਟ ਦੇ ਚੈੱਕ ਜਿਹੜੇ ਆ BDO office Nabha ਦੇ ਵਿੱਚ ਅੱਜ ਤਕਸੀਮ ਕੀਤੇ ਆ, ਸਾਰੇ ਸਰਪੰਚ ਸਾਹਿਬਾਨ ਬੁਲਾ ਕੇ, ਜਿਹਦੇ ਵਿੱਚ ਬਨੇਰਾ ਕਲਾਂ ਹੈ ਜੀ, ਪਸ਼ੂ ਡਿਸਪੈਂਸਰੀ ਦੀ ਮੁਰੰਮਤ ਵਾਸਤੇ 1.5 ਲੱਖ ਰੁਪਈਆ, ਚੌਧਰੀ ਮਾਜਰਾ ਛੱਪੜ ਦੀ ਉਸਾਰੀ ਵਾਸਤੇ 2.5 ਲੱਖ ਰੁਪਈਆ, ਹਲੌਰਾਂ ਕਲਾਂ ਸਟੇਡੀਅਮ ਲਈ 2.5 ਲੱਖ ਰੁਪਈਆ, ਨਰਮਾਣਾ ਸ਼ਮਸ਼ਾਨ ਘਾਟ ਦਾ ਰਸਤਾ ਬਣਾਉਣ ਵਾਸਤੇ 2 ਲੱਖ ਰੁਪਈਆ, ਛੱਜੂ ਭੱਟ ਪਸ਼ੂ ਡਿਸਪੈਂਸਰੀ ਦੀ ਮੁਰੰਮਤ ਵਾਸਤੇ 1.5 ਲੱਖ ਰੁਪਈਆ, ਜਿੰਮ ਤੇ ਕਮਰੇ ਅਤੇ ਮਸ਼ੀਨਰੀ ਲਈ ਮਹਿਸ ਪਿੰਡ ਵਾਸਤੇ 4 ਲੱਖ ਰੁਪਈਆ ਤੇ ਗਲੀਆਂ ਨਾਲੀਆਂ ਵਾਸਤੇ ਪਿੰਡ ਭਾਦਸੋਂ ਰਾਮਗੜ੍ਹ ਜਿਹੜਾ ਪੈਂਦਾ ਜੀ ਭਾਦਸੋਂ ਬਲਾਕ ਦੇ ਵਿੱਚ, ਉੱਧਰ ਉਹਨਾਂ ਨੂੰ 2 ਲੱਖ ਰੁਪਈਆ, ਗੁਰੂ ਤੇਗ ਬਹਾਦਰ ਨਗਰ ਗਲੀਆਂ, ਤਿੰਨ ਗਲੀਆਂ ਜਿਹੜੀਆਂ, ਗਲੀ ਨੰਬਰ 3 ਪੱਕੀ ਕਰਨ ਵਾਸਤੇ 1.25 ਲੱਖ ਰੁਪਈਆ, ਭੀਲੋਵਾਲ ਬਾਗੜੀਆਂ ਰੋਡ ਤੱਕ ਲਿੰਕ ਰਸਤਾ ਪੱਕਾ ਕਰਨ ਵਾਸਤੇ 3,75,000 ਰੁਪਈਆ ਤੇ ਮੱਲੇਵਾਲ ਪਸ਼ੂ ਡਿਸਪੈਂਸਰੀ ਦੀ ਮੁਰੰਮਤ ਵਾਸਤੇ 1.5 ਲੱਖ ਰੁਪਈਆ ਤੇ ਸੁੱਖੇਵਾਲ ਪਸ਼ੂ ਡਿਸਪੈਂਸਰੀ ਦੀ ਚਾਰ ਦੀਵਾਰੀ ਲਈ 2.5 ਲੱਖ ਰੁਪਈਆ। ਇਹ ਸਾਰੇ ਜਿਹੜੇ ਆ ਚੈੱਕ ਸਾਡੇ ਕੋਲੇ ਆ ਗਏ ਆ। ਜਿਹੜੇ ਸਾਡੇ ਕੋਲ ਸਰਪੰਚ ਸਾਹਿਬਾਨ ਹਾਜ਼ਰ ਸੀਗੇ, ਉਹਨਾਂ ਨੂੰ ਅਸੀਂ ਚੈੱਕ ਦੇ ਦਿੱਤੇ, ਜਿਹੜੇ ਨਹੀਂ ਹੈਗੇ ਉਹ ਆਫਿਸ ਦੇ ਵਿੱਚੋਂ ਲੈ ਸਕਦੇ ਨੇ। ਸੋ 25 ਲੱਖ ਰੁਪਏ ਦੀ ਲਾਗਤ ਦੇ ਨਾਲ ਅਸੀਂ ਇਹ ਸਾਰੇ ਜਿਹੜੇ ਅੱਜ ਜਿਹੜੀ ਗ੍ਰਾਂਟ ਦੇ ਚੈੱਕ ਜਾਰੀ ਕੀਤੇ ਨੇ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਾਭਾ ਹਲਕੇ ਦੇ ਕੰਮ ਜਿਹੜੇ ਆ ਡਿਵੈਲਪਮੈਂਟ ਦੇ ਬਹੁਤ ਹੁਣ ਤੇਜ਼ੀ ਨਾਲ ਹੋ ਰਹੇ ਆ। ਔਰ ਮੈਂ ਵਿਸ਼ੇਸ਼ ਧੰਨਵਾਦ ਕਰਦਾ ਸਾਡੇ ਤਰਨਪ੍ਰੀਤ ਸੋਹਨ ਸਾਹਿਬ ਜਿਹੜੇ ਮੰਤਰੀ ਸਾਹਿਬ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਇਹ ਜਿਹੜੀ ਅਮਾਉਂਟ ਹੈ ਜੀ, ਜਿੰਨੇ ਚੈੱਕ ਹੁਣ ਮਿਲੇ ਨੇ, ਮੰਨ ਲਓ ਜਿਹਨੂੰ 1.5 ਲੱਖ ਮਿਲਿਆ, ਇਹ ਡਬਲ ਹੈ ਜੀ, ਯਾਨੀ ਕਿ ਡੇਢ ਦਾ ਹੋਰ ਮਿਲਣਾ, 3 ਲੱਖ ਰੁਪਏ ਉਹਨਾਂ ਨੂੰ ਮਿਲਣਾ। ਇਹ 25 ਲੱਖ ਦੀ ਗ੍ਰਾਂਟ ਹੈ, ਯਾਨੀ ਕਿ 25 ਲੱਖ ਰੁਪਏ ਦੀ ਗ੍ਰਾਂਟ ਹੋਰ ਜਿਹੜੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਾਰੀ ਕੀਤੀ ਜਾਏਗੀ, ਤਾਂ ਕਿ ਜਿੰਨੇ ਵੀ ਕੰਮਾਂ ਵਾਸਤੇ ਗ੍ਰਾਂਟ ਜਾਰੀ ਹੋਈ ਆ, ਕੰਮ ਜਿਹੜੇ ਆ ਮੁਕੰਮਲ ਕੀਤੇ ਜਾ ਸਕਣ।